Hello friends, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਮੇਰੇ ਇਸ ਚੈਨਲ mod look boutique 'ਚ। ਫਰੈਂਡਸ, ਅੱਜ ਮੈਂ ਤੁਹਾਨੂੰ ਬਾਹਾਂ ਦੀ ਜਿਹੜੀ ਲਾਈਨਿੰਗ ਹੈ ਉਹ ਕੱਟਣੀ ਦੱਸਾਂਗੀ। ਇਸ ਬਾਰੇ ਮੈਨੂੰ ਸਪੈਸ਼ਲੀ ਕਮੈਂਟ ਵੀ ਆਇਆ ਸੀਗਾ ਕਿ ਮੈਂ sleeves ਦੀ ਲਾਈਨਿੰਗ ਕੱਟ ਕਰਨੀ ਦੱਸਾਂ ਤੇ ਅਟੈਚ ਕਰਨੀ ਦੱਸਾਂ। ਅੱਜ ਦੀ ਮੇਰੀ ਇਹ ਵੀਡੀਓ ਇਸੇ ਦੇ ਬਾਰੇ ਵਿੱਚ ਹੈ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਫਰੈਂਡਸ, ਜਿਨ੍ਹਾਂ ਨੇ ਹਲੇ ਤੱਕ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰ ਦਿਓ ਤੇ ਨਾਲ ਬੈਲ ਆਈਕਨ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਮੇਰੀ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਸਟਾਰਟ ਕਰਦੇ ਹਾਂ ਅੱਜ ਦੀ ਵੀਡੀਓ। ਫਰੈਂਡਸ, ਦੇਖੋ ਬਾਹਾਂ ਦੀ ਲਾਈਨਿੰਗ ਕਿਸ ਤਰ੍ਹਾਂ ਕੱਟੀ ਦੀ ਹੈ। ਇਹ ਮੇਰੇ ਕੋਲ ਕਾਟਨ ਦੀ ਲਾਈਨਿੰਗ ਹੈਗੀ ਹੈ, ਲਾਈਨਿੰਗ ਦਾ ਪੀਸ ਹੈਗਾ ਕਾਟਨ ਦਾ ਇਹ। ਤੇ ਇਹ ਜਿਹੜੀ ਕਾਟਨ ਦੀ ਲਾਈਨਿੰਗ ਤੁਸੀਂ ਜਦੋਂ ਵੀ ਲਗਾਣੀ ਹੈਗੀ ਹੈ, ਫੁੱਲ ਫੈਲ ਦੀ ਲਾਈਨਿੰਗ, ਇਹਨੂੰ ਤੁਸੀਂ ਵਾਸ਼ ਕਰਕੇ ਹੀ ਲਗਾਉਣਾ ਹੈਗਾ ਆ। ਬੇਸ਼ੱਕ ਇਹਨੂੰ ਜਿਸ ਤਰ੍ਹਾਂ ਇੱਕ ਰਾਤ ਪਹਿਲਾਂ ਡਿਪ ਕਰਕੇ ਪਾਣੀ ਵਿੱਚ ਰੱਖ ਦਿਓ, ਸਵੇਰੇ ਉੱਠ ਕੇ ਸੁਕਾ ਕੇ ਫਿਰ ਇਹਨੂੰ ਤੁਸੀਂ ਸੂਟ ਤੇ ਲਗਾਉਣਾ ਆ, ਕਿਉਂਕਿ ਜੇ ਇਹਨੂੰ ਡਾਇਰੈਕਟ ਸੂਟ ਤੇ ਐਸੀ ਤਰ੍ਹਾਂ ਨੀਚੇ ਲਗਾ ਦਿਓ, ਫਿਰ ਜਦੋਂ ਆਪਾਂ ਸੂਟ ਆਪਣਾ ਵਾਸ਼ ਕਰੀਦਾ ਹੈ ਤਾਂ ਫਿਰ ਜਿਹੜੀ ਲਾਈਨਿੰਗ ਹੈ ਉਹ ਸ਼ਰਿੰਕ ਹੋ ਕੇ ਇਕੱਠੀ ਹੋ ਜਾਂਦੀ ਹੈ ਤੇ ਸੂਟ ਉੱਪਰ ਝਲ ਝਲ ਵੱਜਦਾ ਤੇ ਲਾਈਨਿੰਗ ਅੰਦਰ ਇਕੱਠੀ ਹੋਈ ਹੁੰਦੀ ਹੈ, ਠੀਕ ਹੈ, ਫਿਰ ਸਾਰੀ ਫਿਟਿੰਗ ਖਰਾਬ ਹੋ ਜਾਂਦੀ। ਇਹਨੂੰ ਜਦੋਂ ਵੀ ਲਗਾਉਣਾ ਚੰਗੀ ਤਰ੍ਹਾਂ ਵਾਸ਼ ਕਰਕੇ ਫਿਰ ਲਗਾਉਣਾ ਹੈ, ਠੀਕ ਹੈ। ਤੇ ਦੇਖੋ, ਮੈਂ ਕਦੇ ਵੀ ਲਾਈਨਿੰਗ ਨੂੰ ਨੀਚੇ ਪ੍ਰੈਸ ਨਹੀਂ ਕੀਤੀ। ਕਈ ਕਈ ਕਟਿੰਗਸ ਦੇ ਵਿੱਚ ਮੈਂ ਦੇਖਿਆ ਹੈਗਾ ਆ ਕਿ ਜਿਹੜੀ ਲਾਈਨਿੰਗ ਹੈ ਉਹਨੂੰ ਪ੍ਰੈਸ ਕਰਕੇ ਕੱਟਦੇ ਆ। ਮੈਂ ਕਟਿੰਗ ਕਰਨ ਵਾਲਾ ਵੀ ਰੱਖਿਆ ਸੀਗਾ ਥੋੜ੍ਹੇ ਟਾਈਮ ਦੇ ਲਈ, ਉਹ ਵੀ ਪੂਰੀ ਐਨ ਪ੍ਰੈਸ ਕਰਕੇ ਕੱਟਦਾ ਸੀ। ਬਟ ਜਦੋਂ ਆਪਾਂ ਐਨ ਇਹਦੀ ਇਹਨੂੰ ਚੰਗੀ ਤਰ੍ਹਾਂ ਪ੍ਰੈਸ ਕਰ ਦੇਣੀ ਧੋਣ ਤੋਂ ਬਾਅਦ, ਫਿਰ ਇਹਦੇ ਵਿੱਚ ਮਾਂਡੀ ਭਰ ਜਾਂਦੀ ਹੈ, ਫਿਰ ਇਹ ਇਹਦੇ ਸਾਰੇ ਵਲ ਵੀ ਨਿਕਲ ਜਾਂਦੇ ਤੇ ਫਿਰ ਇਹ ਉਸੇ ਤਰ੍ਹਾਂ ਹੋ ਜਾਂਦੀ ਜਿਸ ਤਰ੍ਹਾਂ ਵਾਸ਼ ਕਰਨ ਤੋਂ ਪਹਿਲਾਂ ਸੀ, ਠੀਕ ਹੈ। ਤੇ ਫਿਰ ਜਦੋਂ ਆਪਾਂ ਇਹਨੂੰ ਦੁਬਾਰਾ ਧੋਂਦੇ ਹਾਂ, ਕੱਟ ਕੇ ਦੁਬਾਰਾ ਧੋਂਦੇ ਹਾਂ ਸੂਟ ਨੂੰ, ਫਿਰ ਇਹ ਫਿਰ ਸ਼ਰਿੰਕ ਹੋ ਜਾਂਦੀ ਹੈ, ਫਿਰ ਇਕੱਠੀ ਹੋ ਜਾਂਦੀ ਹੈ। ਇਸ ਕਰਕੇ ਅਗਰ ਇਹਦੇ ਜ਼ਿਆਦਾ ਹੀ ਤੁਸੀਂ ਵਲ ਪਾਏ ਪਏ ਹੋਏ ਆ, ਗੁੱਛ ਮੁੱਛ ਕਰਕੇ ਜਿਸ ਤਰ੍ਹਾਂ ਰੱਖੀ ਹੋਈ ਹੈ, ਜ਼ਿਆਦਾ ਵਲ ਪਏ ਆ, ਤਾਂ ਹਲਕੀ ਹਲਕੀ ਪ੍ਰੈਸ ਮਾਰ ਦਿਓ। ਬਟ ਨਹੀਂ ਤਾਂ ਧੋ ਕੇ ਜਿਸ ਤਰ੍ਹਾਂ ਸੁਖਾਈ ਹੁੰਦੀ ਹੈ ਖੁੱਲੀ ਕਰਕੇ, ਐਸੀ ਤਰ੍ਹਾਂ ਤੁਸੀਂ ਖਿੱਚ ਕੇ ਇਹਨੂੰ ਵਾਸ਼ ਕਟਿੰਗ ਕਰਨੀ ਹੈਗੀ ਹੈ, ਜਿਸ ਤਰ੍ਹਾਂ ਤਿਰਛਾ ਖਿੱਚੀਦਾ, ਫਿਰ ਤੁਹਾਡੀ ਜਿਹੜੀ ਲਾਈਨਿੰਗ ਹੈ ਉਹ ਬਿਲਕੁਲ ਸੈੱਟ ਆਵੇਗੀ। ਇਹ ਵਾਲਾ ਜਿਹੜਾ ਲਾਈਨਿੰਗ ਦਾ ਪੀਸ ਹੈ ਮੇਰੇ ਕੋਲ ਜ਼ਿਆਦਾ ਹੈ, ਇਹਦੇ ਵਿੱਚੋਂ ਜਿਹੜੀ ਲਾਈਨਿੰਗ ਹੈਗੀ ਆ ਉਹ ਬਿਨਾਂ ਜੋੜ ਤੋਂ ਕੱਟ ਹੋ ਜਾਵੇਗੀ। ਕਈ ਵਾਰ ਜਿਸ ਤਰ੍ਹਾਂ ਆਪਾਂ ਇਕੱਲੇ ਸ਼ਰਟ ਦੇ ਲਈ ਪੀਸ ਲਿਆਉਂਦੇ ਹਾਂ ਦੋ ਮੀਟਰ ਢਾਈ ਮੀਟਰ ਲਾਈਨਿੰਗ ਦਾ, ਉਹਦੇ ਵਿੱਚੋਂ ਜਿਹੜੀ ਹੈਗੀ ਹੈ ਪੌਣੀ ਸਲੀਵ ਦੀ ਜਾਂ ਫੁੱਲ ਸਲੀਵ ਦੀ ਜਿਹੜੀ ਲਾਈਨਿੰਗ ਹੈ ਉਹ ਇਸ ਤਰ੍ਹਾਂ ਅਰਜ਼ ਦੇ ਵਿੱਚੋਂ ਨਹੀਂ ਨਿਕਲਦੀ। ਉਹਨੂੰ ਇਸ ਤਰ੍ਹਾਂ ਸਾਈਡ ਤੋਂ ਇੰਨਾ ਇੰਨਾ ਜਿਹੜਾ ਕੱਪੜਾ ਬਚਿਆ ਹੁੰਦਾ ਆ ਉਹਦੇ ਵਿੱਚ ਜੋੜ ਪਾ ਕੇ ਫਿਰ ਕਟਿੰਗ ਕਰਨੀ ਪੈਂਦੀ ਹੈ। ਹੁਣ ਇਹ ਮੇਰੇ ਕੋਲ ਜ਼ਿਆਦਾ ਕੱਪੜਾ ਹੈ, ਮੈਂ ਇਹਦੇ ਵਿੱਚੋਂ ਜਿਹੜੀ ਲਾਈਨਿੰਗ ਹੈ ਉਹ ਕੱਟ ਕਰਨੀ ਹੈਗੀ ਹੈ। ਇਹਨੂੰ ਮੈਂ ਇਸ ਤਰ੍ਹਾਂ ਲੈਂਥ ਵਾਈਜ਼ ਫੋਲਡ ਕਰ ਲਿਆ ਆ, ਆਲੇ ਦੁਆਲੇ ਇਹਦੇ ਕੰਨੀਆਂ ਹੈਗੀਆਂ। ਮੈਂ ਲਾਈਨਿੰਗ ਹਮੇਸ਼ਾ ਸਿੱਧੇ ਪਾਸੇ ਨੂੰ ਹੀ ਕੱਟਦੀ ਹੁੰਦੀ ਆ, ਆਡੀ ਆਡੀ ਲਾਈਨਿੰਗ ਮੈਂ ਕਦੇ ਨਹੀਂ ਲਗਾਈ।
ਕਿਉਂਕਿ ਆਡੀ ਲਾਈਨਿੰਗ ਦਾ ਸ਼ਰਿੰਕ ਹੋਣ ਦਾ ਬਹੁਤ ਖਤਰਾ ਹੁੰਦਾ ਹੈ ਤੇ ਨਾਲੇ ਆਡੇ ਪਾਸੇ ਨੂੰ ਜਿਹੜਾ ਕੱਪੜਾ ਹੁੰਦਾ ਇਸ ਤਰ੍ਹਾਂ ਸਟ੍ਰੈਚ ਨਹੀਂ ਹੁੰਦਾ, ਜਿਹਦੇ ਕਰਕੇ ਫਿਟਿੰਗ 'ਚ ਪ੍ਰੋਬਲਮ ਆਉਂਦੀ ਹੈ। ਇਸ ਤਰ੍ਹਾਂ ਸਟ੍ਰੈਚੇਬਲ ਹੁੰਦਾ ਹੈਗਾ ਸਿੱਧਾ ਕੱਪੜਾ, ਇਸ ਤਰ੍ਹਾਂ ਫਿਟਿੰਗ 'ਚ ਲਗਾਈ ਹੋਈ ਲਾਈਨਿੰਗ ਬਹੁਤ ਵਧੀਆ ਰਹਿੰਦੀ ਹੈ। ਇਹ ਲਾਈਨਿੰਗ ਡਬਲ ਕੀਤੀ ਹੋਈ ਹੈ ਤੇ ਇਹ ਪਾਸਾ ਜਿਹੜਾ ਹੈਗਾ ਇਹ ਫੋਲਡਡ ਫੋਲਡਡ ਸਾਈਡ ਹੈ। ਇੱਧਰਲੀ ਸਾਈਡ ਤੋਂ ਮੈਂ ਇਸ ਕਰਕੇ ਰੱਖਿਆ ਹੈ ਕਿਉਂਕਿ ਇੱਧਰਲੀ ਸਾਈਡ ਬਿਲਕੁਲ ਸਿੱਧੀ ਹੈਗੀ ਆਈ ਹੋਈ ਹੈ ਤੇ ਇੱਧਰ ਥੋੜਾ ਜਿਹਾ ਘੱਟ ਵੱਧ ਕੱਪੜਾ ਸੀ। ਤੇ ਹੁਣ ਦੇਖੋ, ਮੈਂ ਜਿਹੜੀ ਲਾਈਨਿੰਗ ਹੈ ਉਹਨੂੰ ਇਸ ਤਰ੍ਹਾਂ ਰੱਖਿਆ ਬਾਹਾਂ ਨੂੰ। ਮੈਂ ਦੋਨੋਂ ਬਾਹਾਂ ਰੱਖੀਆਂ, ਤੁਸੀਂ ਚਾਹੋ ਤਾਂ ਇਸ ਤਰ੍ਹਾਂ ਜਿਸ ਤਰ੍ਹਾਂ ਮਾਰਕਿੰਗ ਹੋਈ ਹੋਈ ਹੈ, ਇਹ ਉਲਟੀ ਸਾਈਡ ਹੈ, ਇੱਧਰ ਵੀ ਮਾਰਕਿੰਗ ਮੈਂ ਪੁੱਠੇ ਸਿੱਧੇ ਦਾ ਮਾਰਕ ਲਗਾਇਆ ਹੋਇਆ ਆ। ਤੁਸੀਂ ਚਾਹੋ ਤਾਂ ਤੁਸੀਂ ਇੱਕ ਬਾਂਹ ਨੂੰ ਇਸ ਤਰ੍ਹਾਂ ਚੱਕ ਕੇ ਸਾਈਡ ਤੇ ਵੀ ਰੱਖ ਸਕਦੇ ਹੋ। ਉਹਦਾ ਮਾਰਕ ਕਰ ਲੈਣਾ ਪਹਿਲਾਂ, ਚੱਕਣ ਤੋਂ ਪਹਿਲਾਂ ਮਾਰਕ ਕਰ ਲਈਦਾ ਹੈ ਉਲਟੀ ਸਾਈਡ ਦਾ। ਇਸ ਤਰ੍ਹਾਂ ਦੇਖੋ, ਸਿੱਧੀ ਮੈਂ ਬਾਂਹ ਰੱਖ ਲਈ ਹੈ ਉੱਪਰ, ਬਿਲਕੁਲ ਕੋਈ ਸਿਲਵਟ ਨਹੀਂ ਹੋਣੀ ਚਾਹੀਦੀ ਬਾਂਹ ਦੇ ਵਿੱਚ, ਠੀਕ ਹੈ। ਤੇ ਨੀਚੇ ਵਾਲੀ ਲਾਈਨਿੰਗ ਵਿੱਚ ਵੀ ਨਹੀਂ ਕੋਈ ਸਿਲਵਟ ਹੋਣੀ ਚਾਹੀਦੀ। ਮੈਂ ਪ੍ਰੈਸ ਨਹੀਂ ਮਾਰੀ ਉਹ ਲਾਈਨਿੰਗ ਤੇ, ਫਿਰ ਵੀ ਜਿਹੜੀ ਲਾਈਨਿੰਗ ਹੈ ਉਹ ਬਿਲਕੁਲ ਸਿਲਵਟ ਫ੍ਰੀ ਹੈਗੀ ਹੈ ਹੋਈ ਉਹ। ਹੁਣ ਦੇਖੋ, ਮੈਂ ਸਿੱਧੀ ਸਾਈਡ ਤੇ ਬਿਲਕੁਲ ਐਨ ਸਿੱਧੀ ਬਾਂਹ ਰੱਖੀ ਹੈ, ਆਹ ਸਿੱਧਾ ਪਾਸਾ ਰੱਖਿਆ ਹੈ ਔਰ ਰੇਬ ਨਹੀਂ ਹੋਣੀ ਚਾਹੀਦੀ ਤੇ ਇਹਨੂੰ ਚੰਗੀ ਤਰ੍ਹਾਂ ਇਸ ਤਰ੍ਹਾਂ ਵਿਛਾ ਲਿਆ ਹੈ, ਠੀਕ ਹੈ। ਤੇ ਹੁਣ ਮੈਂ ਇਹਨੂੰ ਕੱਟ ਕੱਟ ਕਰਨਾ ਹੈ। ਲਾਈਨਿੰਗ ਤੁਸੀਂ ਬਿਲਕੁਲ ਪ੍ਰੋਪਰ ਨਾਲੋਂ ਨਾਲੋਂ ਕੱਟ ਕਰ ਸਕਦੇ ਹੋ। ਦੇਖੋ, ਮੈਂ ਲਾਈਨਿੰਗ ਕੱਟ ਲਈ ਹੈ ਤੇ ਹੁਣ ਮੈਂ ਇਹਨੂੰ ਸਾਰੇ ਨੂੰ ਚੱਕ ਕੇ ਇਸ ਤਰ੍ਹਾਂ ਉਲਟਾ ਲੈਣਾ। ਇੱਧਰਲੀ ਸਾਈਡ ਲਾਈਨਿੰਗ ਹੈ ਤੇ ਹੁਣ ਜਿਹੜੀ ਬਾਂਹ ਹੈਗੀ ਹੈ ਇਹਦੀ ਉਲਟੀ ਸਾਈਡ ਜਿਹੜੀ ਹੈ ਉਹ ਅੰਦਰ ਨੂੰ ਕਰਨੀ ਹੈਗੀ ਤੇ ਉੱਪਰ ਨੂੰ ਸਿੱਧੀ ਸਾਈਡ ਕਰਨੀ ਹੈ। ਤੁਸੀਂ ਵੀ ਐਸੀ ਤਰ੍ਹਾਂ ਕੱਟ ਕਰਨੀ ਹੈ, ਨਹੀਂ ਤਾਂ ਫਿਰ ਕੀ ਹੁੰਦਾ ਹੈ ਕਿ ਜਿਹੜੀ ਜੇ ਅਗਰ ਇੱਕ ਬਾਂਹ ਪੁੱਠੀ ਇੱਕ ਸਿੱਧੀ ਹੋ ਜਾਵੇ, ਫਿਰ ਜਿਹੜੇ ਇਹਨਾਂ ਦੀ ਆਹ ਆਪਾਂ ਫਰੰਟ ਦੀ ਕਾਟ ਪਾਈ ਉਹ ਹੁੰਦੀ ਹੈ, ਇਹ ਉਲਟ ਪੁਲਟ ਹੋ ਜਾਂਦੀ ਹੈਗੀ ਹੈ, ਠੀਕ ਹੈ। ਹੁਣ ਦੇਖੋ, ਆਪਾਂ ਇੱਧਰ ਵੀ ਬਾਂਹ ਰੱਖ ਲਈ ਹੈ, ਇੱਧਰ ਵੀ ਸਿੱਧੀ ਸਾਈਡ ਉੱਪਰ ਆ ਗਈ ਬਾਂਹ ਦੀ ਤੇ ਇੱਧਰ ਵੀ ਸਿੱਧੀ ਸਾਈਡ ਉੱਪਰ ਆ ਗਈ। ਹੁਣ ਆਪਾਂ ਇੱਕ ਬਾਂਹ ਦਾ ਪੀਸ ਤੇ ਇੱਕ ਲਾਈਨਿੰਗ ਦਾ ਪੀਸ ਇਸ ਤਰ੍ਹਾਂ ਚੱਕ ਲੈਣਾ ਹੈਗਾ। ਇਸ ਇਸ ਬਾਂਹ ਨੂੰ ਇਸ ਲਾਈਨਿੰਗ ਨਾਲ ਅਟੈਚ ਕਰ ਦੇਣਾ ਤੇ ਇਹਨੂੰ ਇਹਦੇ ਨਾਲ ਅਟੈਚ ਕਰ ਦੇਣਾ। ਮੈਂ ਤੁਹਾਨੂੰ ਅਟੈਚ ਕਰਨ ਵੇਲੇ ਵੀ ਦੱਸੀ ਤੇ ਇਹਦਾ ਜਿਹੜਾ ਖਾਸ ਧਿਆਨ ਰੱਖਣਾ ਪੈਂਦਾ ਹੈ, ਨਹੀਂ ਤਾਂ ਫਿਰ ਜਿਹੜਾ ਇਹ ਮੋਢਾ ਹੈਗਾ ਇਹ ਬੜਾ ਛੋਟਾ ਹੋ ਜਾਂਦਾ ਹੈ। ਅਟੈਚ ਕਿਸ ਤਰ੍ਹਾਂ ਕਰਨੀ ਆ, ਚੱਲਦੇ ਆ ਮਸ਼ੀਨ ਤੇ। ਦੇਖੋ, ਇੱਧਰਲੀ ਸਾਈਡ ਤੋਂ ਹੈਗੀ ਬਾਂਹ ਦੀ ਮੋਰੀ, ਆਪਾਂ ਇੱਕ ਸਾਈਡ ਤੋਂ ਬਾਂਹ ਅਟੈਚ ਕਰਨੀ ਸ਼ੁਰੂ ਕਰ ਦੇਣੀ ਹੈਗੀ ਲਾਈਨਿੰਗ ਦੇ ਨਾਲ।
ਇਸ ਤਰ੍ਹਾਂ ਹੁਣ ਮੈਂ ਇੱਥੇ ਤੱਕ ਅਟੈਚ ਕਰ ਲਈ। ਹੁਣ ਮੈਂ ਇਹਨੂੰ ਇੱਧਰ ਨੂੰ ਘੁਮਾ ਲੈਣਾ ਹੈ ਤੇ ਹੁਣ ਜਿਹੜੀ ਇਹ ਵਾਲੀ ਕਾਟ ਹੈਗੀ, ਇਹਦੇ ਉੱਪਰ ਆਪਾਂ ਜਿਹੜੀ ਬਾਂਹ ਹੈ ਇਹਨੂੰ ਅਟੈਚ ਕਰਨਾ ਹੈ। ਦੇਖੋ, ਹੁਣ ਇਹ ਕਾਟਨ ਦੀ ਹੈਗੀ ਹੈ ਤੇ ਕਾਟਨ ਦੀ ਹੁਣ ਇਸ ਕੱਪੜੇ ਦੇ ਨਾਲ ਬਿਲਕੁਲ ਸੈੱਟ ਬੈਠੀ ਹੋਈ ਹੈ, ਇਹਨੇ ਬਹੁਤਾ ਖਿਸਕਣਾ ਨਹੀਂ ਹੈਗਾ। ਪਰ ਕਈ ਵਾਰੀ ਖਿਸਕਣ ਵਾਲਾ ਕੱਪੜਾ ਹੁੰਦਾ ਆ, ਜਿਸ ਤਰ੍ਹਾਂ ਸਿਲਕ ਦੇ ਸੂਟ ਹੁੰਦੇ ਜਾਂ ਹੈ ਨਾ, ਇਸ ਤਰ੍ਹਾਂ ਰੇਸ਼ਮੀ ਕੱਪੜੇ ਹੁੰਦੇ ਆ, ਉਹ ਉੱਪਰੋਂ ਖਿਸਕਦੇ ਰਹਿੰਦੇ ਆ। ਉਹਨਾਂ ਨੂੰ ਆਪਾਂ ਕੀ ਕਰਨਾ, ਜਦੋਂ ਆਪਾਂ ਇੱਥੋਂ ਸਿਲਾਈ ਲਗਾਣੀ ਸਟਾਰਟ ਕਰਨੀ ਹੈ ਤਾਂ ਇੱਧਰਲਾ ਜਿਹੜਾ ਕੋਨਾ ਹੈ ਉਹਨੂੰ ਵੀ ਬਰਾਬਰ ਇਸ ਤਰ੍ਹਾਂ ਫੜ ਕੇ ਇਸ ਤਰ੍ਹਾਂ ਖਿੱਚ ਲੈਣਾ, ਠੀਕ ਹੈ? ਇਸ ਤਰ੍ਹਾਂ ਖਿੱਚ ਲੈਣਾ ਬਰਾਬਰ ਫੜ ਕੇ। ਤੇ ਫਿਰ ਉਸ ਤੋਂ ਬਾਅਦ ਆਪਾਂ ਜਿੱਥੋਂ ਸਿਲਾਈ ਲਗਾਣੀ ਹੈ, ਜਿੱਥੇ ਤੱਕ ਸਿਲਾਈ ਲਗਾਈ ਦੀ ਹੈ, ਜਿਸ ਤਰ੍ਹਾਂ ਸਾਤੋਂ ਪੂਰੀ ਸਿਲਾਈ ਤੇ ਇੱਕਦਮ ਫੜ ਕੇ ਨਹੀਂ ਲੱਗਣੀ ਕਿਉਂਕਿ ਰਾਊਂਡ ਦੇ ਵਿੱਚ ਹੈ। ਹੁਣ ਮੈਂ ਇੱਥੇ ਤੱਕ ਲਗਾਣੀ ਹੈ। ਹੁਣ ਇੱਥੋਂ ਮੈਂ ਕੱਪੜਾ ਫੜ ਲੈਣਾ, ਦੋਨੋਂ ਹੀ, ਇੱਕ ਨਹੀਂ ਫੜਨਾ, ਦੋਨੋਂ ਇਕੱਠੇ ਫੜਨੇ ਆ ਤੇ ਦੋਨਾਂ ਨੂੰ ਇਕੱਠਿਆਂ ਨੂੰ ਫੜ ਕੇ ਇਸ ਤਰ੍ਹਾਂ ਸਟ੍ਰੈਚ ਕਰਕੇ ਸਿਲਾਈ ਲਗਾਣੀ ਸ਼ੁਰੂ ਕਰਨੀ ਹੈ ਇਸ ਤਰ੍ਹਾਂ। ਤੇ ਹੁਣ ਫੇਰ ਆਪਾਂ ਪਿੱਛੋਂ ਉੱਥੋਂ ਹੀ ਫੜ ਕੇ ਇਹਨੂੰ ਇਸ ਤਰ੍ਹਾਂ ਖਿੱਚ ਲੈਣਾ ਤੇ ਜਿੱਥੇ ਤੱਕ ਆਪਾਂ ਸਿਲਾਈ ਲਗਾਣੀ ਹੈ ਉੱਥੇ ਤੱਕ ਆਪਾਂ ਫੜ ਕੇ ਦੋਨੋਂ ਹੀ ਕੱਪੜੇ ਫਿਰ ਸਿਲਾਈ ਲਗਾ ਦੇਣੀ ਹੈ। ਹੁਣ ਫੇਰ ਏਦਾਂ ਹੀ। ਹੁਣ ਇੱਧਰਲੀ ਸਾਈਡ ਫਰੰਟ ਤੇ ਸਿਲਾਈ ਤੁਸੀਂ ਲਗਾਣੀ ਹੈ ਲਗਾ ਸਕਦੇ ਹੋ, ਨਹੀਂ ਵੀ ਲਗਾਣੀ ਤਾਂ ਵੀ ਇਹ ਇਸ ਤਰ੍ਹਾਂ ਵੀ ਚੱਲ ਜਾਂਦਾ। ਜੇ ਤੁਹਾਡੇ ਸੈੱਟ ਆਂਦਾ ਹੈਗਾ ਫਿਰ ਤਾਂ ਤੁਸੀਂ ਖੁੱਲਾ ਵੀ ਛੱਡ ਸਕਦੇ ਹੋ, ਕਿਉਂਕਿ ਆਪਾਂ ਇਹਨੂੰ ਐਡਜਸਟ ਇਸ ਤਰ੍ਹਾਂ ਕਰ ਸਕਦੇ ਹਾਂ ਜੇ ਵੱਧ ਘੱਟ ਕੱਪੜਾ ਹੋਇਆ ਹੋਵੇ, ਠੀਕ ਹੈ? ਤੇ ਹੁਣ ਦੇਖੋ, ਜਿਹੜੀ ਮੇਰੀ ਇਹ ਲਾਈਨਿੰਗ ਹੈ ਬਰਾਬਰ ਬਰਾਬਰ ਹੀ ਫਿਕਸ ਹੋਈ ਹੈਗੀ ਹੈ। ਦੇਖੋ, ਬਾਂਹ ਤੇ ਜਿਹੜੀ ਲਾਈਨਿੰਗ ਹੈਗੀ ਹੈ ਇਹ ਪੂਰੀ ਅਟੈਚ ਹੋ ਚੁੱਕੀ ਹੈਗੀ ਹੈ, ਕਿਤੇ ਵੀ ਬਾਂਹ ਨੂੰ ਕੋਈ ਬਲ ਨਹੀਂ ਹੈਗਾ। ਇੱਥੋਂ ਵੀ ਜਿਹੜੀ ਲਾਈਨਿੰਗ ਹੈ ਉਹ ਪੂਰੀ ਪੂਰੀ ਆਈ ਹੈ, ਦੇਖੋ, ਠੀਕ ਹੈ? ਕਿਤੇ ਕੋਈ ਬਲ ਨਹੀਂ ਪੈ ਰਿਹਾ। ਤੇ ਆਹ ਬੈਕ ਸਾਈਡ ਤੇ ਵੀ ਦੇਖੋ, ਲਾਈਨਿੰਗ ਐਨ ਪੂਰੀ ਤਰ੍ਹਾਂ ਜਿਹੜੀ ਹੈਗੀ ਹੈ ਇਹ ਸੈੱਟ ਬੈਠੀ ਹੋਈ ਹੈ, ਕਿਤਿਓਂ ਕੋਈ ਬਲ ਨਹੀਂ ਹੈਗਾ। ਕਈ ਵਾਰ ਜਦੋਂ ਆਪਾਂ ਇੱਥੋਂ ਅਟੈਚ ਕਰੀਦਾ ਤਾਂ ਫਿਰ ਜਿਹੜੀ ਸੀਨ ਹੈ ਉਹ ਖਿੱਚ ਹੋ ਜਾਂਦੀ ਹੈ। ਇਹਨੂੰ ਬਾਅਦ 'ਚ ਤੁਸੀਂ ਇਸ ਤਰ੍ਹਾਂ ਸਟ੍ਰੈਚ ਕਰਕੇ ਜੇ ਖਿੱਚ ਹੋਈ ਹੈ ਤਾਂ ਤੋੜ ਦੇਈਦੀ ਆ ਉਹ ਸੀਨ, ਠੀਕ ਹੈ? ਤੇ ਇਹਦੇ ਨਾਲ ਹੀ ਜਿਹੜੀ ਬਾਂਹ ਦੀ ਲਾਈਨਿੰਗ ਹੈ ਉਹ ਅਟੈਚ ਹੋ ਚੁੱਕੀ ਹੈ। ਮੈਨੂੰ ਉਮੀਦ ਹੈ ਕਿ ਮੈਂ ਜਿਸ ਤਰ੍ਹਾਂ ਤੁਹਾਨੂੰ ਦੱਸਿਆ ਹੈ ਤੁਹਾਨੂੰ ਸਮਝ ਵਿੱਚ ਜ਼ਰੂਰ ਆਇਆ ਹੋਵੇਗਾ ਤੇ ਤੁਹਾਡੇ ਕੰਮ ਵੀ ਜ਼ਰੂਰ ਆਵੇਗਾ। ਜੇ ਮੇਰੀ ਵੀਡੀਓ ਥੋੜੀ ਜਿਹੀ ਵੀ ਵਧੀਆ ਲੱਗੀ ਹੈ, ਸਮਝ ਵਿੱਚ ਆਈ ਹੈ ਤਾਂ ਪਲੀਜ਼ ਇੱਕ ਲਾਈਕ ਜ਼ਰੂਰ ਦਿਓ। ਓਕੇ ਫਰੈਂਡਸ, ਫਿਰ ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਤਦ ਤੱਕ ਦੇ ਲਈ ਗੁੱਡ ਬਾਏ।